ਬੋਲਾ ਪੁੰਦਰੀ ਕੁਲਦਾਰੀ ਵਿਠਲ ਸ੍ਰੀ ਧਾਨ ਦੇ ਤੁਕਾਰਾਮ ਪੰਡਰੀਨਾ ਤੁਮਾਰਾ ਜੀ ਜੈ ਸ੍ਰੀ ਜਗਤ ਗੁਰੂ ਤੁਕੋ ਬਾ ਮਾਰਾ ਜੀ ਜੈ ਪਵਨ ਪੁੱਤਰ ਹਨਮਾਨ ਕੀ ਜੈ ਮੌਲੀ ਦਨੇਸ਼ਵਰ ਮਾਰਾ ਜੀ ਜੈ ਜਗਤ ਗੁਰੂ ਤੁਕੋ ਬਾ ਮਾਰਾ ਜੀ ਜੈ ਆਪਣੇ ਆਪਣੇ ਮਾਤਾ ਪਿਤਾ ਕੀ ਜੈ ਸਰਵ ਸੰਤਾਨ ਕੀ ਜੈ पांडुरंग हरी वासुदेव हरी पांडुरंग हरी वासुदेव हरी पांडुरंग हरी वासुदेव हरी आज आज मी तुम्हाला बालसंस्कार बद्दल थोडं सांगणार आहे तरी बालसंस्कार बद्दल आपण थोडे समजून घेऊया